ਪੁਰਬ ਸੀ। ਕੋਟਨ ਕੋਟ ਪ੍ਰਣਾਮ ਉਹਨਾਂ ਦੀ ਸ਼ਹਾਦਤ ਨੂੰ, ਮਹਾਰਾਜ ਨੂੰ, ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਨੂੰ। ਪੰਜਵੇਂ ਪਾਤਸ਼ਾਹ ਦੇ ਪਿਤਾ ਦਾ ਨਾਮ ਗੁਰੂ ਰਾਮਦਾਸ ਜੀ ਸੀ, ਮਾਤਾ ਭਾਨੀ ਜੀ ਸੀ। ਗੋਇੰਦਵਾਲ ਵਿਖੇ ਇਹਨਾਂ ਦਾ ਜਨਮ ਹੋਇਆ ਤੇ 18 ਸਾਲ ਦੀ ਉਮਰ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਗੁਰਗੱਦੀ ਪ੍ਰਾਪਤ ਹੋ ਗਈ। ਗੁਰਗੱਦੀ ਪ੍ਰਾਪਤ ਕਰਨ ਤੋਂ ਬਾਅਦ ਇਹਨਾਂ ਨੇ ਬਾਣੀ ਗ੍ਰੰਥ ਸਾਹਿਬ ਰਚਿਆ, ਬਹੁਤ ਬਾਣੀ ਲਿਖੀ, ਦੋਹਤਾ ਬਾਣੀ ਦਾ ਬਹੁਤਾ ਗੁਰੂ ਅਮਰਦਾਸ ਜੀ ਨੇ ਇਹਨਾਂ ਨੂੰ ਵਰ ਦਿੱਤਾ ਸੀ। ਇਹਨਾਂ ਨੇ ਚੰਦੂ ਦੇ ਜਿਹੜਾ ਰਿਸ਼ਤਾ ਆਪਣੇ ਸਾਹਿਬਜ਼ਾਦੇ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਦਾ ਠੁਕਰਾਨ ਕਰਕੇ ਉਹਨੇ ਮੁਗਲ ਸਮਰਾਟ ਜਿਹੜੇ ਬਾਦਸ਼ਾਹ ਸੀ ਉਦੋਂ ਦੇ, ਉਹਨਾਂ ਨੂੰ ਕੰਨ ਭਰੇ ਤੇ ਉਹਨਾਂ ਨੇ ਤਸੀਹੇ ਦਿੱਤੇ। ਚੰਦੂ ਦਾ ਹੀ ਸਾਰਾ ਕੰਮ ਸੀ। ਉਬਲਦੀਆਂ ਦੇਗਾਂ 'ਚ ਬਿਠਾਇਆ, ਤੱਤੀ ਤਵੀ ਤੇ ਬਿਠਾਇਆ ਤੇ ਚੰਦੂ ਦੀ ਪਤਨੀ ਤੇ ਚੰਦੂ ਦੀ ਨੂੰਹ ਮਹਾਰਾਜ ਨੂੰ ਮਿਲਣ ਗਏ ਚੋਰੀ ਚੋਰੀ ਤੇ ਸ਼ਰਬਤ ਬਣਾ ਕੇ ਲੈ ਗਏ। ਉਹ ਬਹੁਤ ਰੋਣ, ਵਿਰਲਾਪ ਕਰਨ। ਦੋਨਾਂ ਨੇ ਕਿਹਾ ਵੀ ਮਹਾਰਾਜ, ਤੁਸੀਂ ਸ਼ਰਬਤ ਛਕ ਲਓ। ਉਹਨਾਂ ਨੇ ਕਿਹਾ ਵੀ ਮੈਂ ਕਸਮ ਖਾਧੀ ਹੈ, ਗੁਰੂ ਮਹਾਰਾਜ ਨੇ ਕਿਹਾ ਵੀ ਮੈਂ ਇਹ ਸ਼ਰਬਤ ਨਹੀਂ ਛਕਣਾ। ਇਹ ਛਬੀਲ ਕਿਉਂ ਲਾਈ ਜਾਂਦੀ ਹੈ? ਇਹ ਛਬੀਲ ਦਾ ਇਤਿਹਾਸ ਹੈ, ਇੱਥੋਂ ਛਬੀਲ ਸ਼ੁਰੂ ਹੋਈ। ਉਹਨਾਂ ਨੇ ਕਿਹਾ ਵੀ ਮੈਂ ਇਹ ਜਿਹੜਾ ਸ਼ਰਬਤ ਹੈ ਨਹੀਂ ਛਕਣਾ, ਮੈਂ ਇੱਕ ਵਾਰੀ ਕਹਿ ਤਾ, ਮੂੰਹ ਚੋਂ ਕੱਢ ਲਿਆ, ਚੰਦੂ ਦੇ ਘਰ ਦਾ ਪਾਣੀ ਵੀ ਨਹੀਂ ਪੀਣਾ। ਤੇ ਇਹ ਜਿਹੜੀ ਛਬੀਲ ਦਾ ਅਸਲ ਜਿਹੜਾ ਤੁਸੀਂ ਲੈ ਕੇ ਆਏ ਹੋ, ਇਹ ਬਾਅਦ ਵੀ ਲੱਗਣਗੀਆਂ ਛਬੀਲਾਂ। ਤੇ ਫਿਰ ਉਹਨਾਂ ਦੀ ਜਿਹੜੀ ਨੂੰਹ ਰਾਣੀ ਸੀ ਚੰਦੂ ਦੀ, ਉਹ ਕਹਿਣ ਲੱਗੀ ਵੀ ਜੇ ਤੁਸੀਂ ਜਦੋਂ ਪ੍ਰਾਣ ਤਿਆਗਣੇ ਨੇ ਤੇ ਮੇਰੇ ਨਾਲ ਹੀ ਨਿਕਲ ਜਾਣਾ ਪ੍ਰਾਣ, ਮੈਂ ਲੋਕਾਂ ਦੇ ਤਾਹਣੇ ਮਿਹਣੇ ਨਹੀਂ ਸੁਣ ਸਕਦੀ। ਜਦੋਂ ਮਹਾਰਾਜ ਨੇ ਪ੍ਰਾਣ ਤਿਆਗੇ, ਨਾਲ ਹੀ ਉਹਨਾਂ ਦੀ ਨੂੰਹ ਨੇ ਪ੍ਰਾਣ ਤਿਆਗ ਦਿੱਤੇ, ਉਹਦੀ ਵੀ ਜਾਨ ਨਿਕਲ ਗਈ। ਇਹ ਉਦੋਂ ਦੀ ਉਹਨਾਂ ਦੇ ਵਰ ਦਿੱਤਾ ਸੀ ਮਹਾਰਾਜ ਨੇ, ਉਦੋਂ ਦੀ ਛਬੀਲਾਂ ਸ਼ੁਰੂ ਹੋਈਆਂ ਉਹਨਾਂ ਤੋਂ ਬਾਅਦ, ਤੇ ਉਦੋਂ ਦੇ ਛਬੀਲਾਂ ਉਹਨਾਂ ਨੇ ਕਿਹਾ ਸੀ ਲੱਗਦੀਆਂ ਹੀ ਰਹਿਣਗੀਆਂ, ਤੇ ਉਹ ਲੱਗਦੀਆਂ ਰਹੀਆਂ ਨੇ। ਹੁਣ ਆਪਾਂ 2 ਮਿੰਟ ਉਹਨਾਂ ਦਾ ਸਿਮਰਨ ਕਰਦੇ ਹੋਏ ਜਿਨ੍ਹਾਂ ਪਰਿਵਾਰਾਂ ਨੇ ਪਾਠ ਕਰਾਏ ਨੇ, ਉਹਨਾਂ ਨੂੰ ਗੁਰੂ ਘਰ ਦਾ ਬਖਸ਼ਿਆ ਹੋਇਆ ਸਰੋਪਾ ਦੇਣਗੇ। ਜਪਿਓ ਜਿਨ ਅਰਜਨ ਦੇਵ ਗੁਰੂ,
ਜਿਨ ਅਰਜਨ ਦੇਵ ਗੁਰੂ,
ਜਪਿਓ ਜਿਨ ਅਰਜਨ ਦੇਵ ਗੁਰੂ,
ਜਪਿਓ ਜਿਨ ਅਰਜਨ ਦੇਵ ਗੁਰੂ।
ਫਿਰ ਸੰਕਟ ਜੋਨ ਗਰਭ ਨਾ ਆਇਓ, ਜਪਿਓ ਜਿਨ ਅਰਜਨ ਦੇਵ ਗੁਰੂ,
ਜਿਨ ਅਰਜਨ ਦੇਵ ਗੁਰੂ,
ਜਪਿਓ ਜਿਨ ਅਰਜਨ ਦੇਵ ਗੁਰੂ,
ਅਰਜਨ ਦੇਵ ਗੁਰੂ।
ਫਿਰ ਸੰਕਟ ਜੋਨ ਗਰਭ ਨਾ ਆਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਜਿਨ ਅਰਜਨ ਦੇਵ ਗੁਰੂ।
ਜਪਿਓ
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ।
ਸ੍ਰੀ ਗੁਰੂ ਅਰਜਨ ਦੇਵ ਜੀ।
ਧੰਨ ਧੰਨ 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 ਸ੍ਰੀ ਗੁਰੂ ਅਰਜਨ ਦੇਵ ਜੀ।
ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਉ।
ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਉ।
ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਉ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਉ। ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ।
ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ।
ਨਾਨਕ ਚਾਉ ਹੋਇਓ, ਨਾਨਕ ਚਾਉ ਹੋਇਓ।
ਨਾਨਕ ਚਾਉ ਹੋਇਓ, ਨਾਨਕ ਚਾਉ ਹੋਇਓ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।